ਇਸ ਵੇਲੇ ਦੀ ਵੱਡੀ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੌ ਵੀਹ ਤੋਂ ਵੱਧ ਔਰਤਾਂ ਨਾਲ ਜ਼ਬਰ ਜਨਾਹ ਕਰਨ ਵਾਲੇ ਜਲੇਬੀ ਬਾਬਾ ਦੀ ਹਿਸਾਰ ਜੇਲ੍ਹ ਵਿੱਚ ਮੌਤ ਹੋ ਗਈ ਹੈ, ਜੋ ਪਿਛਲੇ ਚੌਦਾਂ ਸਾਲਾਂ ਤੋਂ ਜੇਲ੍ਹ ਦੀ ਸਜ਼ਾ ਕੱਟ ਰਿਹਾ ਸੀ। ਉਹ ਇੱਕ ਸੌ ਵੀਹ ਤੋਂ ਵੱਧ ਔਰਤਾਂ ਨਾਲ ਜ਼ਬਰ ਜਨਾਹ ਕਰਕੇ ਵੀਡੀਓ ਬਣਾਉਣ ਦਾ ਦੋਸ਼ੀ ਸੀ ਅਤੇ ਚਾਹ ਵਿੱਚ ਨਸ਼ੀਲੀਆਂ ਦਵਾਈਆਂ ਮਿਲਾ ਕੇ ਔਰਤਾਂ ਨਾਲ ਜ਼ਬਰ ਜਨਾਹ ਕਰਦਾ ਸੀ। ਜਲੇਬੀ ਬਾਬਾ ਉਰਫ ਬਿੱਲੂ ਅਮਰਪੁਰੀ ਹਿਸਾਰ ਦੀ ਕੇਂਦਰੀ ਜੇਲ੍ਹ ਨੰਬਰ ਦੋ ਵਿੱਚ ਬੰਦ ਸੀ। ਬੁੱਧਵਾਰ ਨੂੰ ਅਚਾਨਕ ਉਸ ਦੀ ਤਬੀਅਤ ਖਰਾਬ ਹੋ ਗਈ, ਜਿਸ ਤੋਂ ਬਾਅਦ ਉਸ ਨੂੰ ਅਗਰੋਹਾ ਦੇ ਪੀਜੀਆਈ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੋ ਆਓ ਤੁਹਾਨੂੰ ਦੱਸਦੇ ਹਾਂ ਕੌਣ ਸੀ ਜਲੇਬੀ ਬਾਬਾ ਤੇ ਕੀ ਹੈ ਉਸ ਦੀ ਪੂਰੀ ਜਨਮ ਕੁੰਡਲੀ।
ਜਲੇਬੀ ਬਾਬਾ ਦੇ ਨਾਲ ਮਸ਼ਹੂਰ ਬਲਾਤਕਾਰੀ ਸਾਧ ਦਾ ਅਸਲ ਨਾਮ ਹੈ ਅਮਰਵੀਰ ਉਰਫ ਬਿੱਲੂ ਰਾਮ, ਜੋ ਪੰਜਾਬ ਦੇ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਏ। ਕਿਸੇ ਵੇਲੇ ਉਹ ਹਰਿਆਣਾ ਦੇ ਟੋਹਾਣਾ ਵਿੱਚ ਜਲੇਬੀਆਂ ਦੀ ਰੇਹੜੀ ਲਗਾਉਂਦਾ ਸੀ। ਉਸ ਦਾ ਜਲੇਬੀਆਂ ਦਾ ਕਾਰੋਬਾਰ ਚੰਗਾ ਚੱਲ ਪਿਆ, ਜਿਸ ਤੋਂ ਉਹ ਕਾਫੀ ਤਰੱਕੀ ਹਾਸਲ ਕਰ ਗਿਆ। ਫਿਰ ਉਸ ਦੀ ਪਤਨੀ ਦੀ ਮੌਤ ਹੋ ਗਈ। ਅਮਰਵੀਰ ਉਰਫ ਜਲੇਬੀ ਬਾਬਾ ਦੇ ਚਾਰ ਲੜਕੀਆਂ ਅਤੇ ਦੋ ਲੜਕੇ ਸੀ, ਜਿਨ੍ਹਾਂ ਦਾ ਵਿਆਹ ਉਸਨੇ ਪੰਜਾਬ ਦੇ ਵਿੱਚ ਕਰਵਾ ਦਿੱਤਾ ਸੀ। ਜਾਣਕਾਰੀ ਅਨੁਸਾਰ ਪਤਨੀ ਦੀ ਮੌਤ ਮਗਰੋਂ ਉਹ ਕਿਸੇ ਤਾਂਤਰਿਕ ਦੇ ਸੰਪਰਕ ਵਿੱਚ ਆ ਗਿਆ। ਪੰਜਾਬ ਤੋਂ ਆਏ ਇਸ ਤਾਂਤਰਿਕ ਨੂੰ ਅਮਰਵੀਰ ਨੇ ਆਪਣਾ ਗੁਰੂ ਮੰਨ ਲਿਆ ਅਤੇ ਉਸ ਤੋਂ ਤੰਤਰ ਮੰਤਰ ਦੀ ਵਿੱਦਿਆ ਵੀ ਸਿੱਖ ਲਈ। ਇਸ ਮਗਰੋਂ ਉਹ ਦੋ ਸਾਲ ਦੇ ਲਈ ਟੋਹਾਣਾ ਛੱਡ ਕੇ ਗਾਇਬ ਹੋ ਗਿਆ। ਲੋਕ ਕਹਿੰਦੇ ਸੀ ਕਿ ਉਹ ਪੰਜਾਬ ਚਲਾ ਗਿਆ। ਦੋ ਸਾਲਾਂ ਮਗਰੋਂ ਉਸਨੇ ਫਿਰ ਤੋਂ ਟੋਹਾਣਾ ਵਾਪਸ ਆਉਣ ਤੋਂ ਬਾਅਦ ਆਪਣਾ ਨਾਮ ਅਮਰਵੀਰ ਤੋਂ ਅਮਰਪੁਰੀ ਕਰ ਲਿਆ ਅਤੇ ਉਸ ਨੇ ਵਾਰਡ ਨੰਬਰ ਉੱਨੀ ਦੇ ਵਿੱਚ ਇੱਕ ਮਕਾਨ ਦੇ ਵਿੱਚ ਬਾਬਾ ਬਾਲਕ ਨਾਥ ਦਾ ਮੰਦਿਰ ਬਣਵਾਇਆ। ਇਸ ਮਕਾਨ ਵਿੱਚ ਉਹ ਪਹਿਲਾਂ ਆਪਣੇ ਬੱਚਿਆਂ ਦੇ ਨਾਲ ਰਹਿੰਦਾ ਸੀ। ਅਮਰਪੁਰੀ ਝਾੜ ਫੂਕ ਜਰੀਏ ਮੰਦਿਰ ਵਿੱਚ ਆਉਣ ਵਾਲੇ ਲੋਕਾਂ ਦੀਆਂ ਸਮੱਸਿਆਵਾਂ ਦੂਰ ਕਰਨ ਲੱਗ ਪਿਆ। ਉਸ ਦਾ ਜਾਦੂ ਅਜਿਹਾ ਚੱਲਿਆ ਕਿ ਉਸ ਦੇ ਘਰ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ। ਅਮਰਪੁਰੀ ਨੂੰ ਲੋਕ ਬਾਬਾ ਬਿੱਲੂ ਰਾਮ ਅਤੇ ਜਲੇਬੀ ਬਾਬਾ ਵਰਗੇ ਨਾਵਾਂ ਤੋਂ ਪੁਕਾਰਨ ਲੱਗੇ। ਆਓ ਤੁਹਾਨੂੰ ਹੁਣ ਦੱਸਦੇ ਹਾਂ ਕਿ ਆਖਰ ਕਿਵੇਂ ਖੁੱਲਿਆ ਇਸ ਬਲਾਤਕਾਰੀ ਦਾ ਭੇਤ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਟੋਹਾਣਾ ਪੁਲਿਸ ਦੇ ਇੱਕ ਅਧਿਕਾਰੀ ਨੂੰ ਉਹਨਾਂ ਦੇ ਮੁਖਬਰ ਨੇ ਮੋਬਾਈਲ ਤੇ ਇੱਕ ਅਸ਼ਲੀਲ ਵੀਡੀਓ ਭੇਜੀ, ਜਿਸ ਵਿੱਚ ਜਲੇਬੀ ਬਾਬਾ ਇੱਕ ਬੀਬੀ ਦੇ ਨਾਲ ਦੁਸ਼ਕਰਮ ਕਰਦਾ ਹੋਇਆ ਦਿਖਾਈ ਦੇ ਰਿਹਾ ਸੀ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਥਾਣਾ ਮੁਖੀ ਪ੍ਰਦੀਪ ਕੁਮਾਰ ਦੀ ਸ਼ਿਕਾਇਤ ਤੇ ਜਲੇਬੀ ਬਾਬਾ ਦੇ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ। ਜਦੋਂ ਅਮਰਪੁਰੀ ਉਰਫ ਜਲੇਬੀ ਬਾਬਾ ਨੂੰ ਫੜਿਆ ਗਿਆ ਤਾਂ ਉਸ ਦੇ ਕੋਲੋਂ ਔਰਤਾਂ ਦੇ ਜ਼ਬਰ ਜਨਾਹ ਕਰਨ ਦੇ ਇੱਕ ਸੌ ਵੀਹ ਤੋਂ ਜ਼ਿਆਦਾ ਵੀਡੀਓ ਮਿਲੇ।
ਜਦੋਂ ਪੁਲਿਸ ਨੇ ਡੰਡਾ ਪਰੇਡ ਕੀਤੀ ਤਾਂ ਉਸਨੇ ਦੱਸਿਆ ਕਿ ਉਹ ਇਲਾਜ ਦੇ ਨਾਂ ਤੇ ਔਰਤਾਂ ਨੂੰ ਬੁਲਾਉਂਦਾ ਸੀ ਅਤੇ ਫਿਰ ਨਸ਼ੀਲੀ ਚਾਹ ਪਿਆ ਕੇ ਉਹਨਾਂ ਦੇ ਨਾਲ ਜ਼ਬਰ ਜਨਾਹ ਕਰਦਾ ਸੀ ਅਤੇ ਉਹਨਾਂ ਦੀ ਵੀਡੀਓ ਵੀ ਬਣਾ ਲੈਂਦਾ ਸੀ। ਇਸ ਮਗਰੋਂ ਫਿਰ ਸ਼ੁਰੂ ਹੁੰਦਾ ਸੀ ਬਲੈਕਮੇਲਿੰਗ ਦਾ ਸਿਲਸਿਲਾ, ਜਿਸ ਦੇ ਜ਼ਰੀਏ ਉਹ ਔਰਤਾਂ ਕੋਲੋਂ ਪੈਸੇ ਅਤੇ ਗਹਿਣੇ ਲੁੱਟਣ ਦੇ ਨਾਲ-ਨਾਲ ਉਹਨਾਂ ਦੀ ਇੱਜ਼ਤ ਨਾਲ ਖੇਡਦਾ ਸੀ। ਬਦਨਾਮੀ ਦੇ ਡਰ ਤੋਂ ਕਿਸੇ ਔਰਤ ਨੇ ਜਲੇਬੀ ਬਾਬਾ ਦੇ ਖਿਲਾਫ ਮੂੰਹ ਨਹੀਂ ਖੋਲ੍ਹਿਆ। ਇੱਕ ਔਰਤ ਨੇ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਮਗਰੋਂ ਉਸ ਤੇ ਐਫ ਆਈ ਆਰ ਦਰਜ ਕੀਤੀ ਗਈ। ਜਲੇਬੀ ਬਾਬਾ ਦੀ ਗ੍ਰਿਫਤਾਰੀ ਸਮੇਂ ਉਸ ਦੇ ਕੋਲੋਂ ਅਸ਼ਲੀਲ ਵੀਡੀਓ ਦੇ ਨਾਲ-ਨਾਲ ਭੁੱਕੀ, ਨਸ਼ੇ ਦੀਆਂ ਗੋਲੀਆਂ ਅਤੇ ਵੀ ਸੀ ਆਰ ਵੀ ਬਰਾਮਦ ਹੋਇਆ। ਅਦਾਲਤ ਨੇ ਇਸ ਮਾਮਲੇ ਵਿੱਚ ਹੁਣ ਜਲੇਬੀ ਬਾਬਾ ਨੂੰ ਚੌਦਾਂ ਸਾਲ ਕੈਦ ਦੀ ਸਜ਼ਾ ਦੇ ਨਾਲ ਪੈਂਤੀ ਹਜ਼ਾਰ ਰੁਪਏ ਜੁਰਮਾਨਾ ਵੀ ਲਗਾਇਆ ਹੈ। ਇਸੇ ਤਰ੍ਹਾਂ ਇੱਕ ਆਈ ਪੀ ਸੀ ਦੀ ਧਾਰਾ ਤਿੰਨ ਸੌ ਛਿਹੱਤਰ ਸੀ ਵਿੱਚ ਸੱਤ ਸੱਤ ਸਾਲ ਦੀ ਸਜ਼ਾ, ਪੋਕਸੋ ਐਕਟ ਵਿੱਚ ਚੌਦਾਂ ਸਾਲ ਅਤੇ I T act ਵਿੱਚ ਪੰਜ ਸਾਲ ਦੀ ਸਜ਼ਾ ਸੁਣਾਈ ਗਈ ਹੈ। ਇੱਥੇ ਦੱਸ ਦਈਏ ਕਿ ਸਾਰੀਆਂ ਇਹ ਸਜ਼ਾਵਾਂ ਇਕੱਠੀਆਂ ਚੱਲਣਗੀਆਂ। Bureau report, Hamdard T V.